ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਅੱਜ ਆਪਾਂ ਇੱਕ ਤੁਹਾਨੂੰ ਨਵਾਂ ਸੰਦ ਦਿਖਾ ਰਹੇ ਹਾਂਗੇ ਬੁਲਟ ਦੇ ਮੁੱਲ ਦਾ, ਹਨਾ। ਤੇ ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਪਹਿਲਾਂ ਤਾਂ ਬਾਈ ਨਾਲ ਮਿਲੋ, ਇਹ ਆਪਣਾ ਹੁਣ ਤਾਂ ਕੈਮਰਾਮੈਨ ਆ, ਪਰ ਪਿੰਡੋਂ ਆ ਮੁੰਡਾ ਆਪਣਾ। ਇਹਨੇ ਬਾਈ ਨੇ ਮਸ਼ੀਨ ਲਈ ਆ ਬੁਲਟ ਦੇ ਮੁੱਲ ਦੀ ਅੱਜ ਦੀ, ਤਕਰੀਬਨ ਜੀਰੀ ਲਾਉਣੀ ਮਸ਼ੀਨ ਆ। ਬਾਕੀ ਆ ਬਾਈ ਨਾਲ ਗੱਲ ਕਰਾਉਣੇ ਆ। ਦੱਸੋ ਬਾਈ ਇਹਦੇ ਬਾਰੇ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਪਹਿਲਾਂ।
ਹਾਂਜੀ।
ਇਹ ਬਈ ਕਾਇਰਾ ਦੀ ਜੀਰੇ ਲਾਉਣ ਵਾਲੀ ਮਸ਼ੀਨ ਆ, ਝੋਨਾ ਲਾਉਣ ਵਾਲੀ ਕਹਿ ਦਿੰਦੇ ਆਪਾਂ।
ਠੀਕ ਹੈ, ਠੀਕ ਹੈ।
ਆਪਾਂ ਮਾਲਵੇ 'ਚ ਜੀਰੀ ਕਹਿ ਦਿੰਦੇ ਆ।
ਹੂੰ।
ਤੇ ਜ਼ਿਆਦਾ ਮਹਿੰਗੀ ਆਈਟਮ ਨਹੀਂ ਹੈਗੀ, ਕੰਮ ਦੀ ਬਹੁਤ ਆ।
ਹੂੰ।
ਮਤਲਬ ਇੱਕ ਸੀਜ਼ਨ 'ਚ ਫ੍ਰੀ ਹੋਣ ਵਾਲਾ ਕੰਮ ਆ ਗਿਆ ਇਹਦਾ।
ਠੀਕ ਹੈ।
ਹਾਂ, ਤੇ
ਤੇ ਇਹਦੇ ਬਾਰੇ ਕੋਈ ਰਿਸਰਚ ਬਈ, ਕਾਇਰਾ ਦੀ ਉਹ ਕਿਉਂ ਲਈ ਆ ਇਹ?
ਕਾਇਰਾ ਦੀ ਬਸ ਬਈ ਸਰਵਿਸ, ਆਪਾਂ ਨੂੰ ਮੇਨ ਸਰਵਿਸ ਚਾਹੀਦੀ ਆ, ਉਹ ਬੰਦੇ ਨਾਲ ਮੂੰਹ ਮਿਲਾ ਜਾਂ ਜਿੱਥੋਂ ਲਈ ਆ ਡੀਲਰ ਨਾਲ ਆਪਣਾ ਵਧੀਆ ਭਾਈਚਾਰਾ।
ਹਾਂ ਹਾਂ। ਓਕੇ, ਆਫਟਰ ਸੇਲ ਵਧੀਆ ਬੰਦੇ ਦੀ?
ਹਾਂ ਹਾਂ, ਆਪਾਂ ਨੂੰ ਕੰਪਨੀ ਮੈਟਰ ਨਹੀਂ ਕਰਦੀ ਵੀਰੇ, ਕੰਪਨੀ 'ਚ ਬਹੁਤਾ ਫਰਕ ਨਹੀਂ ਹੁੰਦਾ।
ਠੀਕ ਹੈ, ਠੀਕ। ਹਾਂ।
ਤਕਰੀਬਨ ਸਾਰੀਆਂ ਬਣ ਕੇ ਤਾਂ ਉੱਧਰੋਂ ਹੀ ਆਉਂਦੀਆਂ ਨੇ ਬਾਹਰੋਂ ਇਹ।
ਓਕੇ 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 ਓਕੇ।
ਕੋਈ ਇੱਥੇ ਅਸੈਂਬਲ ਹੁੰਦੀਆਂ ਨੇ ਉਰੇ ਆ ਕੇ। ਆਪਾਂ ਨੂੰ ਖੇਤ 'ਚ ਸਰਵਿਸ ਚਾਹੀਦੀ ਹੈ, ਜਿਹੜਾ ਬੰਦਾ ਆਪਣਾ ਮੂੰਹ ਮੁਲਾਜ਼ੇ ਵਾਲਾ ਗਾ।
ਹੂੰ ਹੂੰ
ਕੋਈ ਦਿੰਦਾ ਨਹੀਂ ਵੈਸੇ ਸਰਵਿਸ ਇੰਨੀ ਫਾਸਟ ਜਿੰਨੀ ਇਹ ਡੀਲਰ ਦਿੰਦੇ ਨੇ।
ਹੂੰ। ਠੀਕ ਹੈ।
ਤੇ ਬਸ ਆਹੀ ਕੁਛ ਆ ਗਿਆ ਇਹਦਾ ਮੇਨ।
ਇਹ ਹੁੜਕ ਲੂਲੂ ਦੀ ਕਿੰਨੀ ਕੁ ਪੈ ਗਈ ਇਹਦੀ ਉਹ ਆਪਣੀ ਸਬਸਿਡੀ ਕਿਵੇਂ?
ਸਬਸਿਡੀ ਵੀਰੇ 45% ਪੈ ਗਈ।
ਓਕੇ।
ਹਾਂ, 45 50 45 50।
ਤੇ ਮੈਨੂੰ ਲੱਗਦਾ ਇਹ ਇਸ ਵਾਰੀ ਆਇਆ ਵੀ ਬਹੁਤ ਘੱਟ ਹੈ ਇਹਨੂੰ ਬਜਟ।
ਬਜਟ ਵੀਰੇ ਐਤਕੀ ਪੰਜਾਬ ਸਰਕਾਰ ਨੇ ਮਤਲਬ ਖਿੱਚਵਾਂ ਜੀ ਦਿੱਤਾ ਗਾ ਹਲੇ, ਅੱਗੇ ਪਤਾ ਨਹੀਂ ਹੁਣ ਕੀ ਬਣਦਾ ਗਾ।
ਹੂੰ। ਸੰਗਰੂਰ 'ਚ ਕਿੰਨੇ ਕੁ ਬੰਦਿਆਂ ਨੂੰ ਸਬਸਿਡੀ ਆਈ ਆ, ਕਿੰਨੇ ਕੁ, ਕੋਈ ਨੰਬਰ?
ਸੰਗਰੂਰ ਚ ਕੁੱਲ ਮੈਨੂੰ ਲੱਗਦਾ 17-18 ਕੁ ਲੱਖ ਦੀ ਸਬਸਿਡੀ ਆਈ ਆ ਵੀਰੇ ਸਾਰੇ ਸੰਦਾਂ ਤੇ ਜਿੰਨੇ ਦਿੱਤੇ ਨੇ ਹਲੇ ਫਿਲਹਾਲ ਹੁਣ ਤੱਕ।
ਸਾਰੇ ਸੰਦਾਂ ਦੇ ਉੱਪਰ ਤਕਰੀਬਨ ਹੁਣ ਤੱਕ।
ਉਦੋਂ ਬਾਅਦ ਹੁਣ ਨਿਕਲੇ ਨਾ ਨਿਕਲੇ ਉਹ ਵੀ ਨਹੀਂ।
ਮੈਨੂੰ ਲੱਗਦਾ ਤੁਸੀਂ ਜੀਰੀ ਵਾਲੇ ਦੇ ਵਿੱਚੋਂ ਤੁਸੀਂ ਪੰਜ ਛੇ ਕੁ ਜਾਣੀ ਹੋ, ਹਨਾ?
ਹਾਂ, ਤਕਰੀਬਨ ਰਿਆਰੇ ਨੌ ਆਏ ਨੇ, ਹਜ਼ਾਰਾਂ ਲੋਕਾਂ ਨੇ ਭਰੀਆਂ ਸੀਗੀਆਂ, ਰਿਆਰੇ ਨੌ ਆਏ ਨੇ ਹੁਣ ਤਾਂ।
ਹੂੰ ਹੂੰ। ਠੀਕ ਹੈ।
ਹਾਂ,
ਜਿਵੇਂ ਬਈ ਇਹ ਤਾਂ ਮਗਰ ਮਤਲਬ ਇਹਦਾ ਜਿਵੇਂ ਉਹ ਚਲਾਉਣ ਬੰਦਾ ਮਤਲਬ ਆਪਰੇਟ ਕਰਦਾ ਇਹਨੂੰ, ਇੱਕ ਉੱਪਰ ਬੈਠ ਕੇ ਚਲਾਉਣੀ ਮਸ਼ੀਨ, ਉਹ ਕਿਵੇਂ ਆ? ਉਹ ਸਹੀ ਨਹੀਂ ਤੀ?
ਉਹ ਵੀਰੇ ਮਹਿੰਗੀ ਆ, ਉਹ ਹੈਗੀ 6 ਰੋਆਂ ਵਾਲੀ ਇਹੀ ਆ, ਪਰ ਉਹ ਇਹਦੇ ਨਾਲੋਂ 3 ਗੁਣਾ ਵੱਧ ਵਾਹਣ ਲਾ ਦਿੰਦੀ ਆ।
ਅੱਛਾ, ਮਹਿੰਗੀ ਆ। ਹੂੰ। ਠੀਕ ਹੈ। ਇਹ ਕਿੰਨਾ ਕੁ ਲਾ ਦਿੰਦੇ ਬਈ ਇੱਕ ਕਿੱਲੇ ਇੱਕ ਦਿਨ ਚ?
ਹਾਂ, ਇਹ ਕਹਿ ਕੇ ਦਿੰਦੀ ਆ ਕੰਪਨੀ 4 ਕੁ ਕਿੱਲੇ, ਜੇ ਮੱਠਾ ਮੱਠਾ ਉਦੋਂ ਵੱਧ ਤਾਂ ਤਿਆਰ ਵੀ ਨਹੀਂ ਹੁੰਦੇ, ਤੁਹਾਨੂੰ ਵੀ ਪਤਾ।
ਬਾਕੀ ਹੂੰ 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 ਹੂੰ।
ਹੁਣ 2-2.5 ਕਿੱਲੇ ਮਸਾਂ ਤਿਆਰ ਹੁੰਦੇ ਨੇ।
ਇਹਦੀ ਪੌਦ ਪੂਦ ਕੀ ਹਿਸਾਬ ਨਾਲ ਬੀਜਣੀ ਪੈਂਦੀ ਆ ਬਈ?
ਪੌਦ ਵੀਰੇ ਸੀਡਰ ਨਾਲ ਬੀਜਣੀ ਪੈਂਦੀ ਆ ਰੇਲ ਤੇ।
Okay okay okay.
ਹਾਂ, ਉਹ ਜਿੱਦੇ ਕੰਪਨੀ ਵਾਲੇ ਆਏ
ਤੇ ਇਹਦੀ ਪੌਦ ਕਿੰਨੇ ਕੁ ਦਿਨਾਂ ਚ ਤਿਆਰ ਹੋ ਜਾਂਦੀ ਆ?
ਪੌਦ ਉਹੀ ਟਾਈਮ ਬਸ 22-23 ਕੁ ਦਿਨਾਂ 'ਚ।
ਮਤਲਬ ਕੋਈ ਸਾਈਜ਼, ਕੋਈ ਇੰਚ ਕਿੰਨੇ?
ਸਾਈਜ਼ ਇੰਚ ਉਂਚ ਤਾਂ ਕੋਈ ਲੈਣਾ ਦੇਣਾ ਨਹੀਂ ਬਾਈ, ਆਪਾਂ ਜੱਟੂ ਸੌਦਾ ਬਣਾ ਟੱਕ ਸੌਦੇ ਵਾਲਾ ਕੰਮ ਹੈਗਾ।
ਓਕੇ ਓਕੇ ਓਕੇ।
ਬਾਕੀ ਕੰਪਨੀਆਂ ਨੇ ਦੱਸਣਾ ਹੀ ਆ ਕੇ।
ਪਰ ਉਹ ਇਹਨੂੰ ਵਾਹਣ ਤਾਂ ਉਹੋ ਜਿਹਾ ਤਰੀਕੇ ਨਾਲ ਬਣਾਉਣਾ ਪੈਂਦਾ ਹੋਊ ਨਾ ਉਹ।
ਹਾਂ, ਵਾਹਣ ਵੀਰੇ ਇੱਕ ਇਹਨਾਂ ਦੀ ਰਿਕੁਆਇਰਮੈਂਟ ਹੁੰਦੀ ਆ ਵੀ ਇੱਕ ਤਾਂ ਲੇਜ਼ਰ ਕਰਾ ਲੱਗਿਆ ਹੋਵੇ, ਦੂਜਾ ਰੋਟਾਵੇਟਰ ਨਾਲ ਹੋਵੇ ਵੀ ਉਹ।
ਓਕੇ। ਠੀਕ ਹੈ। ਇਹ ਰੋਟਾਵੇਟਰ ਕਿਉਂ ਜ਼ਰੂਰੀ ਹੈ ਯਾਰ?
ਇਹ ਮਲਾਈ ਬਣਾ ਹੁੰਦਾ ਵੀਰੇ ਰੋਟਾਵੇਟਰ, ਜ਼ਿਆਦਾ ਡੂੰਘੇ ਹੁਣ ਹਲ ਕਿਤੇ ਭਰੋੜੀ ਪਾਤੀ, ਕਦੇ ਡੂੰਘਾ ਕਰਤਾ, ਕਦੇ ਉੱਚਾ ਕਰਤਾ, ਉਹਦੇ ਕਰਕੇ ਨਾ ਕਈ ਵਾਰ ਡਾਲ ਵਿੱਚ ਡੁੱਬਣ ਲੱਗ ਜਾਂਦੇ ਨੇ, ਡੂੰਘੇ ਜਿਹੇ ਵਗ ਜਾਂਦੇ ਨੇ, ਫਿਰ ਉਹਨਾਂ ਦੇ ਗੋਬ 'ਚ ਪਾਣੀ ਪੈ ਕੇ।
ਠੀਕ ਹੈ। ਬਾਕੀ ਉਹ ਆਪਣਾ ਤਾਂ ਇਹ ਫਸਟ ਐਕਸਪੀਰੀਅੰਸ ਹੀ ਹੈ।
ਹਾਂ, ਆਪਣਾ ਫਸਟ ਐਕਸਪੀਰੀਅੰਸ ਆ।
ਤੇ ਆਪਣੇ ਪਿੰਡਾਂ ਦੇ ਵਿੱਚੋਂ ਬਈ ਲਾਈਏ ਤਾਂ ਮੈਨੂੰ ਲੱਗਦਾ ਇਹ ਪਹਿਲੀ ਮਸ਼ੀਨ ਇੱਥੇ ਇਹਨਾਂ ਦੇ ਘਰੇ ਆਈ ਆ, ਆਪਣੇ ਘਰੇ ਆ ਗਈ ਬਈਆਂ ਕੋਲ।
ਏਰੀਏ 'ਚ, ਹਾਂ, ਏਰੀਏ 'ਚ ਪਹਿਲੀ ਮਸ਼ੀਨ ਆ।
ਤੇ ਊਂ ਆਪਾਂ ਇਹਨੂੰ ਚਲਾਵਾਂਗੇ ਵੀ, ਇਹਦਾ ਐਕਸਪੈਰੀਮੈਂਟ ਵੀ ਕਰਨਾ, ਕਿਉਂਕਿ ਜ਼ਰੂਰੀ ਆ ਯਾਰ ਇਹ। ਹੁਣ ਇਹ ਚੀਜ਼ਾਂ ਬਈ ਅੱਜ ਕੱਲ੍ਹ ਤੁਹਾਨੂੰ ਪਤਾ ਲੇਬਰ ਤਾਂ ਮਿਲਦੀ ਨਹੀਂ। ਮੈਨੂੰ ਲੱਗਦਾ ਬਈ ਇਹ ਸਬਸਿਡੀ ਕੱਟ ਕੇ ਮੈਨੂੰ ਬੋਲਟ ਤੋਂ ਵੀ ਸਸਤੀ ਪੈ ਗਈ ਇਹ ਤਾਂ।
ਹਾਂ, ਬੋਲਟ ਤੋਂ ਵੀ ਸਸਤੀ ਪੈ ਗਈ, 2 ਲੱਖ ਦੇ ਅੰਦਰ ਅੰਦਰ ਹੀ ਪੈ ਜਾਂਦੀ ਸਬਸਿਡੀ ਕੱਟ ਕੇ ਇਹ।
ਹਾਂ, 190 ਦੀ ਬੋਲਟ ਬਈ 2,10,000 ਦਾ ਹੋ ਰਿਹਾ ਹੈਗਾ। ਦੇਖੋ, ਉਹ ਨਾਲੇ ਰੁਪਈਏ ਆਪਣੇ ਬੇਕਾਰ ਨੇ, ਰੋਜ਼ ਘਟ ਰਹੇ ਨੇ ਇਹਦੇ ਰੋਜ਼।
ਹਾਂ,
ਇਹ ਜਦੋਂ ਕੰਮ ਕਰੂਗੀ ਬਈ,
ਇਹਦੇ ਇੱਕ ਸੀਜ਼ਨ ਚ ਪੂਰੀ ਕਰ ਜੂ ਵੀਰੇ।
ਚਲੋ ਇੱਕ ਸੀਜ਼ਨ 'ਚ ਨਹੀਂ, ਦੋ ਸੀਜ਼ਨਾਂ 'ਚ ਕਰ ਦੂ ਯਾਰ।
ਹਾਂ
ਆਪਾਂ ਨੂੰ ਐ ਵੀ ਨਾਲੇ ਸੰਦ ਬਣ ਗਿਆ ਯਾਰ। ਜਿਵੇਂ ਹੁਣ ਚਲੋ ਕਿਸੇ ਦੇ ਹੁਣ ਮੇਰੇ ਵੀਰ ਭਾਈ ਨੂੰ ਕਿਸੇ ਨੂੰ ਜਿਵੇਂ ਹੁਣ ਦੇਖੋ ਆਪਾਂ ਕਹਿੰਦੇ ਆ ਯਾਰ ਠੀਕ ਆ, ਹਰੇਕ ਬੰਦੇ ਨੂੰ ਵੀ ਕੰਮ ਮਿਲਣਾ ਚਾਹੀਦਾ। ਜਿਵੇਂ ਹੁਣ ਬਾਈ ਜਿਵੇਂ ਬਾਹਰ ਜਾ ਸਕਦਾ ਸੀ ਪਰ ਬਾਹਰ ਨਹੀਂ ਗਿਆ, ਉਰੀ ਕੰਮ ਡਿਵੈਲਪ ਕਰ ਰਿਹਾ ਹੈਗਾ। ਇਹਦੇ ਕੋਲ ਸਾਰੇ ਤਕਰੀਬਨ ਸਾਰੇ ਸੰਦਾਂ ਦੀ ਇਹਨੇ ਮੱਕੀ ਮੁੱਕੀ ਵਾਲਾ ਵੀ ਸਿਸਟਮ ਕਰਿਆ ਨਾ ਬਾਈ।
ਹਾਂ, ਉਹ ਪਹਿਲਾਂ ਕਰਿਆ ਹੋਇਆ ਸੀ ਵੀਰੇ ਆਪਣਾ ਮੱਕੀ ਵਾਲਾ।
ਮੱਕੀ ਵਾਲਾ ਹੁਣ ਐਤਕੀ ਤਾਂ ਚਲੋ ਹਜੇ ਕੰਮ ਸ਼ੁਰੂ ਨਹੀਂ ਹੋਇਆ, ਤੇ ਬਾਈ ਸਾਰਾ ਕੰਮ ਆਪਦੇ ਆਪ ਕਰਦਾ ਹੈਗਾ ਤਕਰੀਬਨ, ਤੇ ਨਾਲ ਸਾਰੇ ਕੰਮ ਕਰ। ਇਹ ਵੀ ਕੁਛ ਰਿਸਰਚ ਕਰੀ ਹੋਣੀ ਬਾਈ ਇਹਦੀ?
ਉਹ ਰਿਸਰਚ ਤਾਂ ਵੀਰੇ ਲੇਬਰ ਤੋਂ ਔਖਾ ਹੈਗਾ, ਮੇਨ ਗੱਲ ਲੇਬਰ ਤੇ ਹੀ ਆ।
ਨਹੀਂ ਮਤਲਬ ਵੀ ਇਹ ਜਿਵੇਂ ਪਹਿਲਾਂ ਹੁਣ ਜਿਵੇਂ ਪੰਜਾਬ 'ਚ ਵਿਕੀਆਂ ਹੋਈਆਂ ਤੀਆਂ, ਕੋਈ ਟੱਚ 'ਚ ਹੈਗਾ ਬੰਦਾ?
ਹਾਂ ਹਾਂ ਵੀਰੇ, ਐ ਤਾਂ ਰਿਵਿਊ ਲੈਤੇ ਨੇ ਆਪਾਂ ਨੇ।
ਕਿੰਨਾ ਕਿਹੜੇ ਕਿੱਥੇ ਕੁ ਵਿਕੀ ਹੋਈਆਂ ਨੇ ਇਹ?
ਇਹ ਵੀਰੇ ਤਕਰੀਬਨ ਆਲ ਓਵਰ ਪੰਜਾਬ ਉਹ ਕਰਦੇ ਨੇ, ਇਹ ਸੇਲ ਕਰਦੇ ਨੇ।
ਆਪਣੇ ਆਪਾਂ ਨੂੰ ਤਾਂ ਆਪਾਂ ਨੂੰ ਮੈਂ ਕਿਹਨੇ ਸੁਜੈਸਟ ਕੀਤਾ ਦੀ?
ਸੁਜੈਸਟ ਵੀਰੇ ਪਹਿਲਾਂ ਤੋਂ ਭਾਈਚਾਰਾ ਹੀ ਆ ਇਹਨਾਂ ਨਾਲ ਤਾਂ ਸਾਨੂੰ ਕੋਈ।
ਓਕੇ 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 ਯਾਰ ਇਹਨੂੰ ਮਾੜਾ ਜਿਹਾ ਸਟਾਰਟ ਸਟੂਟ ਕਰਕੇ ਦਿਖਾ ਦੇ।
ਹਾਂ, ਬਸ ਮੈਂ ਕਰਕੇ ਦਿਖਾ ਜਾ।
ਆਹ ਦੇਖ ਲਓ ਬਈ ਇਹਦਾ ਆਪਰੇਟਿੰਗ ਸਿਸਟਮ।
ਆ ਜਾਓ ਵੀਰੇ, ਤੁਹਾਨੂੰ ਸਟਾਰਟ ਕਰਕੇ ਦਿਖਾ ਦਈਏ। ਆ ਇਹਦੀ ਚਾਬੀ ਆ, ਇੱਥੋਂ ਔਨ ਕਰਤਾ।
ਹਾਂ, ਓਕੇ, ਹਾਂ
ਆ ਇਹਦਾ ਆ ਚੋਕ ਆ, ਆ ਰੇਸ ਆ, ਠੀਕ ਆ।
ਠੀਕ ਹੈ।
ਆ ਲੀਵਰ ਉੱਪਰ ਨੀਚੇ ਕਰਨ ਵਾਲਾ ਲੌਕ ਹੋ ਜਾਂਦਾ ਗਾ।
ਓਕੇ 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 ਇਹ ਇੱਥੇ ਮਤਲਬ ਨੀਚੇ ਵਗ ਜਾਂਦੀ ਹੈਗੀ।
ਹਾਂ ਹਾਂ, ਥੱਲੇ, ਹਾਂ ਹੁਣ ਜਮਾ ਥੱਲੇ ਉੱਪਰ ਵਗ ਜਾਂਦੀ ਆ ਇਹ।
ਓਕੇ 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 ਕਰਿਓ ਸਟਾਰਟ।
ਹਾਂ, ਉਦੋਂ ਬਾਅਦ ਤਾਂ ਬਸ ਅੱਗੇ ਪਿੱਛੇ ਉਹ ਕੰਪਨੀ ਲੈ ਕੇ ਆ ਹੋ ਗਈ ਸਟਾਰਟ ਵੀਰੇ।
ਲੈ,
ਜੇ ਉੱਚੀ ਚੱਕਣੀ ਆ, ਇੱਥੋਂ ਥੱਲੇ ਕਰ ਦੋ।
ਓਕੇ
ਆ ਉੱਚੀ ਜਾ ਰਹੀ ਆ, ਇੱਥੇ ਲੌਕ ਕਰ ਦੋ ਜਿੱਥੇ ਖੜਾਉਣੀ ਆ ਬਸ।
ਠੀਕ ਹੈ, ਓਕੇ ਓਕੇ ਓਕੇ
ਹਾਂ, ਉਦੋਂ ਬਾਅਦ ਆ ਚਾਬੀ ਕੱਟੋ, ਬੰਦ ਹੋ ਗਈ। ਉਦੋਂ ਬਾਅਦ ਜੇ ਥੱਲੇ ਕਰਨੀ ਆ, ਆਹ ਉਹ ਕਰੋ, ਥੱਲੇ ਦੱਬ ਦੋ ਬਸ, ਆਹ ਵਗ ਗਈ।
ਠੀਕ ਹੈ। ਅੱਛਾ ਠੀਕ ਹੈ ਠੀਕ ਹੈ।
ਤੇ ਆਹ ਸ਼ੂਟਰ ਨੇ, ਅੱਜ ਦਿਖਾ ਦਈਏ।
ਆ ਜਾ ਦਿਖਾ।
ਇੱਥੇ ਪੌਦ ਪੈ ਜਾਂਦੀ ਆ ਵੀਰੇ ਪਨੀਰੀ ਆਪਣੀ। ਆਹ ਸ਼ੂਟਰ ਚੱਕ ਚੱਕ ਲਾਈ ਜਾਂਦੇ ਨੇ ਆਹ।
ਠੀਕ ਹੈ,
ਆਹ ਸ਼ੂਟਰ ਨੇ ਬਸ ਇਹ 50 ਕਿੱਲੇ ਲਵਾਉਂਦੇ ਨੇ ਇੱਕ ਵਾਰ 'ਚ ਸ਼ੂਟਰ ਆਹ।
ਓਕੇ
ਹਾਂ, ਇਹ ਚੇਂਜ ਹੋ ਜਾਂਦੇ ਨੇ, ਹੋਰ ਕੋਈ ਜ਼ਿਆਦਾ ਰਿਪੇਅਰ ਨਹੀਂ ਹੈਗੀ, ਸਿੰਪਲ। ਇੱਥੇ ਆਪਾਂ ਪਨੀਰੀ ਸਟਾਕ ਕਰ ਸਕਦੇ ਹਾਂ, ਉਰੋਂ ਚੱਕ ਚੱਕ ਐਂ ਧਰੀ ਜਾਵਾਂਗੇ।
ਠੀਕ ਹੈ।
ਦੋ ਬੰਦਿਆਂ ਦਾ ਕੰਮ ਹੈ ਇਹਦੇ, ਤਿੰਨ ਬੰਦਿਆਂ ਦਾ ਮੇਨ। ਇੱਕ ਬੰਦਾ ਪਨੀਰੀ ਲੈ ਕੇ ਆਊਗਾ ਉਧਰੋਂ, ਇੱਕ ਦੋ ਬੰਦੇ ਇਹਦੇ ਤੇ ਚਾਹੀਦੇ, ਇੱਕ ਬੰਦਾ ਤੋਰਨ ਨੂੰ, ਇੱਕ ਬੰਦਾ ਉਰੇ ਸਟਾਕ ਕਰਨ ਨੂੰ, ਇੱਥੋਂ ਚੱਕ ਕੇ ਉਰੇ ਧਰਨੀ ਹੈ।
ਓਕੇ, ਪਨੀਰ ਕੀ ਲੈ ਕੇ ਆਊਗਾ। ਠੀਕ ਹੈ, ਓਕੇ।
ਹੋਰ ਕੋਈ ਉਹ ਨਹੀਂ ਹੈਗਾ।
ਮੇਰੇ ਅਕੋਰਡਿੰਗ ਤਾਂ ਯਾਰ ਸਹੀ ਹੈ, ਜੇ ਕੀ ਦਿਨ ਚ 2 ਕਿੱਲੇ ਵੀ ਲਾ ਦੇ ਨਾ ਟਕਾਈ ਨਾਲ।
ਨਾ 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 ਨਾ, ਦਿਨ ਚ 4 ਕਿੱਲੇ, 4 ਕਿੱਲੇ ਕੰਪਨੀ ਕਹਿੰਦੀ ਹੈ। ਜੇ ਆਪਾਂ ਖਿੱਚਵਾ ਜਾਂ ਕਰ ਹਨੇਰਾ ਨੂਰਾ ਕਰਦੀ ਆ ਤਾਂ ਛੇਲ ਪੱਕਾ ਲਾ ਦੂਗੀ।
ਹਾਂ ਯਾਰ ਬਈ ਗਰਮੀਆਂ ਦੇ ਵਿੱਚ ਨਾ ਵਾਹਣ ਵੀ ਨਹੀਂ ਤਿਆਰ ਹੁੰਦੇ, ਉਸ ਹਿਸਾਬ ਨਾਲ ਦੇਖੀ ਜਾਵੇ ਤਾਂ 2 ਕਿੱਲੇ ਲੱਗ ਜਾਣਾ ਦਿਨ 'ਚ ਬਹੁਤ ਨੇ।
ਹਾਂ,
ਨਹੀਂ ਤਾਂ ਲੇਬਰ ਦੇ ਹਾੜੇ ਕੱਢੀ ਜਾ, ਕਦੇ ਕੀ ਕਰ ਲੈ ਕਦੇ ਕੀ ਕਰ ਲਾ, ਕੰਮ ਨਹੀਂ ਕਰਕੇ ਦਿੰਦੇ। ਕਿਉਂਕਿ ਬਈ ਗਰਮੀਆਂ ਦੇਖੋ ਬੰਦੇ ਨੇ ਉਹ ਤਾਂ ਕੰਮ ਕਰ ਨਹੀਂ ਸਕਦੇ, ਪਰ ਮਸ਼ੀਨ ਨੂੰ ਕੋਈ ਗਰਮੀ ਦਾ ਇਹਦੇ ਸਰਦੀ ਦਾ ਕੋਈ ਚੱਕਰ ਨਹੀਂ। ਤੇ ਬਾਕੀ ਬਾਈ ਨੇ ਖੁਦ ਨਾ ਚਲਾਈ ਹੋਈ ਆ, ਇਹ ਚੀਜ਼ ਬਾਰੇ ਪਹਿਲਾਂ ਪਤਾ। ਮੈਨੂੰ ਲੱਗਦਾ ਬਈ ਤੁਸੀਂ ਪਹਿਲਾਂ ਏਜੰਸੀ ਦਾ ਕੰਮ ਕਰਦੇ ਸੀ, ਉੱਥੋਂ ਵੀ ਤੁਹਾਨੂੰ ਕੋਈ ਸੁਜੈਸ਼ਨ ਮਿਲ ਸਕਦੀ। ਕਬੋਟਾ ਦੀ ਵੀ ਲੈ ਸਕਦੀ ਤੁਸੀਂ, ਕਬੋਟਾ 'ਚ ਕੰਮ ਕਰਿਆ?
ਕਬੋਟਾ ਦੀ ਵੀਰੇ ਬਸ ਤੁਹਾਨੂੰ ਪਤਾ ਫਿਰ ਉਹਦੇ ਨਾਲ ਆਪਣਾ ਡੀਲਰ ਨਾਲ ਮੋਹ ਮੁਹੱਬਤ ਕਹਿ ਦਿੰਦੇ ਆ, ਭਾਈਚਾਰਾ ਕਹਿ ਦਿੰਦੇ ਆ।
ਅੱਛਾ, ਇਹ ਬਾਈ ਦੀ ਮਤਲਬ ਡੀਲਰ ਵੀ ਦੇਖੋ ਹਨਾ, ਇਹ ਵੀ ਇਹਦੇ ਇਹ ਕੰਮ ਦੇ ਵਿੱਚ ਫੇਸ ਵੈਲਿਊ ਜ਼ਿਆਦਾ ਜ਼ਰੂਰੀ ਆ, ਕਿਉਂਕਿ ਆਫਟਰ ਸੇਲ ਜ਼ਰੂਰੀ ਆ, ਆਫਟਰ ਸੇਲ ਸਰਵਿਸ ਵੀ ਜ਼ਰੂਰੀ ਆ ਹਨਾ, ਕਿਉਂਕਿ ਹੁਣ ਇਹ ਨਵੇਂ ਸੰਦ ਨੇਗੇ, ਇਹਨਾਂ ਦੀ ਆਪਾਂ ਨੂੰ ਵਾਹਣ ਦੇ ਵਿੱਚ ਸਰਵਿਸ ਚਾਹੀਦੀ ਹੈਗੀ, ਤਾਂ ਮੈਨੂੰ ਲੱਗਦਾ ਤਾਂ ਕਰਕੇ ਤੁਸੀਂ ਨਾ ਉਹ ਲਿਆ।
ਇਹ ਹਾਂ, ਪਰਸਨਲ ਰਿਲੇਸ਼ਨ ਨੇ। ਸਰ ਮੇਨ ਮੇਨ ਗੱਲ ਸਰਵਿਸ। ਸਰਵਿਸ। ਹੂੰ ਹੂੰ। ਜੇ ਇੱਕ ਦਿਨ ਰੁਕਾਵਟ ਆ ਗਈ, ਦੇਖ ਲਓ ਵੀ ਕਿੰਨੇ ਦਾ ਘਾਟਾ ਪੈ ਗਿਆ ਸੀਜ਼ਨ ਦਾ।
ਹਾਂ, ਇੱਕ ਦਿਨ ਚ ਬਹੁਤ ਘਾਟਾ ਪੈ ਰਿਹਾ ਮੈਨੂੰ ਲੱਗਦਾ ਐਤਕੀ ਆਪਣੇ। ਬਾਈ ਤੁਸੀਂ ਦੱਸਿਓ ਯਾਰ, ਫੋਨ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਆ 'ਚ ਕਿੱਲੇ ਦੀ ਰੇਟ ਲਵਾਈ ਕਿੰਨੀ ਆ। ਤੇ ਇਹਦੀ ਚਲੋ ਮਸ਼ੀਨ ਦੀ ਤਾਂ ਹਜੇ ਚਲੋ ਆਪਾਂ ਹਜੇ ਕੁਝ ਗੱਲਬਾਤ ਨਹੀਂ ਕਰਦੇ, ਪਰ ਤੁਸੀਂ ਐਂ ਦੱਸੋ ਵੀ ਲੇਬਰ ਤੁਹਾਡੇ ਤੋਂ ਕਿੰਨਾ ਕੁ ਰੇਟ ਲੈਂਦੀ ਆ। ਆਪਣੇ ਖਾਸਾ ਕਿੰਨਾ ਕੁ ਰੇਟ ਚੱਲਿਆ ਸੀ ਬਈ ਆਪਣੇ?
ਆਪਣੇ 4500 5000 ਵੀਰੇ ਕਿੱਲੇ ਦਾ।
ਦੇਖ ਲਓ ਤੁਸੀਂ ਹੁਣ ਬਾਈ ਨੇ ਬਾਕੀ ਇਹਨੇ ਕੁਛ ਕਰੀ ਆ ਹਨਾ, ਕੋਈ ਨਵਾਂ ਉਪਰਾਲਾ ਕਰਿਆ ਯਾਰ, ਤੇ ਕਮੈਂਟਾਂ 'ਚ ਸਾਰੇ ਵਧਾਈਆਂ ਜ਼ਰੂਰ ਕਰਿਓ, ਠੀਕ ਆ ਬਾਈ ਨੂੰ। ਤੇ ਆਪਾਂ ਮਿਲਦੇ ਬਈ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।